ਰੈੜੀ। ਕਰਜ਼ੇ ਦੇ ਬੋਝ ਹੇਠ ਕਰਮਾ ਇੱਕ ਵਾਰ ਸਲਫਾਸ ਖਾ ਕੇ ਆਤਮ-ਹੱਤਿਆ ਕਰਨ ਦੀ ਕੋਸ਼ਿਸ਼ ਕਰ ਚੁੱਕਾ ਸੀ, ਪਰ ਮਰ ਨਹੀਂ ਸਕਿਆ, ਬਚ ਗਿਆ ਜਾਂ ਡਾਕਟਰਾਂ ਨੇ ਬਚਾ ਲਿਆ ਡੰਡੀ। ਕਹਿੰਦੇ ਹਨ, ਜ਼ੋਰ ਨਾਲ ਕੋਈ ਮਰ ਵੀ ਨਹੀਂ ਸਕਦਾ ਡੰਡੀ। ਅਮਰੀਕਾ ਤੋਂ ਖ਼ਬਰ ਲੈਣ ਆਏ ਛੋਟੇ ਭਰਾ ਨੂੰ ਸ਼ਰੀਕਾਂ ਨੇ ਲਾਹਨਤ ਪਾਈ, ਵੱਡੇ ਭਰਾ ਦਾ ਕਰਜ਼ਾ ਹੀ ਲਾਹ ਦੇ ਡੰਡੀ। ਤੇਰਾ ਅਮਰੀਕਾ ਜਾਣ ਦਾ ਕੀ ਫ਼ਾਇਦਾ ਡੰਡੀ। ਨਾਲੇ ਇਸ ਨੂੰ ਕੋਈ ਕੰਮ-ਧੰਦਾ ਹੀ ਖੋਲ੍ਹ ਦੇ, ਖੇਤੀ ਵਿੱਚੋਂ ਕੁਝ ਨਹੀਂ ਬਚਦਾ ਡੰਡੀ। ਅਮਰੀਕਾ ਵਾਲੇ ਨੇ ਸਾਰਾ ਕਰਜ਼ਾ ਮੋੜ ਦਿੱਤਾ ਡੰਡੀ। ਬੈਂਕ ਖਾਤੇ ਬੰਦ ਕਰਾ ਦਿੱਤੇ ਅਤੇ ਪਿੰਡ ਦੇ ਅੱਡੇ ਵਿੱਚ ਜੀ. ਟੀ. ਰੋਡ ਅਤੇ ਨਹਿਰ ਦੇ ਖੂੰਜੇ ਉੱਤੇ ਵੱਡੇ ਭਰਾ ਦੇ ਗੁਜ਼ਾਰੇ ਲਈ ਕਰਿਆਨਾ ਸਟੋਰ ਖੋਲ੍ਹ ਦਿੱਤਾ ਡੰਡੀ। ਹੁਣ ਨਸ਼ਾ ਨਾ ਕਰੀਂ, ਸ਼ਰਾਬ ਨਾ ਪੀਵੀਂ, ਕੋਈ ਕਰਜ਼ਾ ਨਾ ਚੁੱਕੀਂ ਵਗ਼ੈਰਾ ਨਸੀਹਤ ਦੇ ਕੇ ਛੋਟਾ ਭਰਾ ਅਮਰੀਕਾ ਚਲਾ ਗਿਆ ਡੰਡੀ। ਪਿੰਡ ਵਾਲੇ ਸਭ ਖ਼ੁਸ਼ ਸਨ ਡੰਡੀ। ਭਰਾ ਹੋਵੇ ਤਾਂ ਇਹੋ ਜਿਹਾ ਡੰਡੀ। ਸਟੋਰ ਦੇ ਸਾਹਮਣੇ ਇੱਕ ਬੋਰਡ ਲਾ ਦਿੱਤਾ ਗਿਆ, ਜੱਟ ਕਰਿਆਨਾ ਸਟੋਰ ਡੰਡੀ। ਦੁਕਾਨ ਚੰਗੀ ਚੱਲ ਪਈ ਡੰਡੀ। ਛੇਤੀ ਹੀ ਦੁਕਾਨ ਅੱਡੇ ਉੱਤੇ ਗੱਪ-ਸ਼ੱਪ ਦਾ ਕੇਂਦਰ ਬਣ ਗਈ ਡੰਡੀ। ਕਈ ਵਿਹਲੜ ਦੁਕਾਨ ਅੱਗੇ ਪਏ ਲੱਕੜ ਦੇ ਬੈਂਚਾਂ ਉੱਤੇ ਆ ਕੇ ਟਾਈਮ ਪਾਸ ਕਰਨ ਲਈ ਬੈਠੇ ਰਹਿੰਦੇ ਡੰਡੀ। ਕਰਮੇ ਦਾ ਪੱਕਾ ਮਿੱਤਰ ਮਹਿੰਗਾ ਸਾਰਾ ਦਿਨ ਦੁਕਾਨ ਉੱਤੇ ਹੀ ਰਹਿੰਦਾ ਡੰਡੀ। ਉਹ ਕਰਮੇ ਨਾਲ ਕਾਊਂਟਰ ਉੱਤੇ ਪਿੱਛੇ ਬਹਿੰਦਾ ਅਤੇ ਰੈੜੀ। ਦੁਕਾਨ ਚਲਾਉਣ ਦਾ ਸਾਰਾ ਕੰਮ-ਕਾਰ ਉਸ ਨੇ ਹੀ ਸੰਭਾਲ ਲਿਆ ਡੰਡੀ। ਕੰਮੀਆਂ ਦਾ ਟੀਟਾ ਕੰਮ ਉੱਤੇ ਰੱਖ ਲਿਆ ਗਿਆ ਡੰਡੀ। ਟੀਟਾ ਅਤੇ ਮਹਿੰਗਾ ਹੀ ਦੁਕਾਨ ਚਲਾਉਂਦੇ ਡੰਡੀ।
ਕਰਮਾ ਗੱਦੇ ਵਾਲੀ ਕੁਰਸੀ ਉੱਤੇ ਚੁੱਪ-ਚਾਪ ਬੈਠਾ ਰਹਿੰਦਾ ਡੰਡੀ। ਉਹ ਘੱਟ ਹੀ ਬੋਲਦਾ ਡੰਡੀ। ਜਦੋਂ ਦਾ ਉਹ ਆਤਮ-ਹੱਤਿਆ ਦੀ ਕੋਸ਼ਿਸ਼ ਵਿੱਚੋਂ ਬਚ ਕੇ ਆਇਆ ਸੀ, ਉਸਦੇ ਦਿਮਾਗ਼ ਉੱਤੇ ਥੋੜ੍ਹਾ ਅਸਰ ਪੈ ਗਿਆ ਸੀ ਡੰਡੀ। ਉਹ ਗੁੰਮਸੁੰਮ ਰਹਿੰਦਾ ਡੰਡੀ। ਉਹ ਸੋਚਦਾ ਜਿਵੇਂ ਉਹ ਰੱਬ ਦੇ ਘਰ ਨੂੰ ਹੱਥ ਲਾ ਕੇ ਮੁੜਿਆ ਹੋਵੇ ਡੰਡੀ। ਉੱਥੇ ਉਸ ਨੂੰ ਐਂਟਰੀ ਨਹੀਂ ਮਿਲੀ ਡੰਡੀ। ਉਹ ਸੋਚਦਾ ਕਿ ਹਾਲੇ ਇਸ ਦੁਨੀਆਂ ਉੱਤੇ ਉਸਦਾ ਲੇਖਾ-ਜੋਖਾ ਬਾਕੀ ਹੈ ਡੰਡੀ। ਉਹ ਕਈ ਵਾਰ ਖ਼ਬਰਾਂ ਵਿੱਚ ਦੇਖਦਾ ਕਿ ਹਰ ਰੋਜ਼ ਕਿੰਨੇ ਲੋਕ ਕੁੱਤਿਆਂ ਵਾਂਗ ਸੜਕਾਂ ਉੱਤੇ ਦੁਰਘਟਨਾਵਾਂ ਵਿੱਚ ਮਰ ਜਾਂਦੇ ਹਨ, ਪਰ ਉਸ ਨੇ ਆਪਣੀ ਮੌਤ ਦਾ ਪੱਕਾ ਇਲਾਜ ਵੀ ਕੀਤਾ ਸੀ ਡੰਡੀ। ਕੀੜੇਮਾਰ ਦਵਾਈ ਸਲਫਾਸ ਚੋਖੀ ਮਾਤਰਾ ਵਿੱਚ ਸ਼ਰਾਬ ਨਾਲ ਪੀ ਗਿਆ ਸੀ, ਪਰ ਗੱਲ ਨਹੀਂ ਸੀ ਬਣੀ ਡੰਡੀ। ਜਿਊਣ ਲਈ ਕੁਝ ਬਚਿਆ ਵੀ ਨਹੀਂ ਸੀ ਡੰਡੀ। ਪਰ ਅਮਰੀਕਾ ਵਾਲੇ ਛੋਟੇ ਭਰਾ ਨੇ ਉਸਨੂੰ ਫਿਰ ਪੈਰਾਂ ਉੱਤੇ ਖੜ੍ਹਾ ਕਰ ਦਿੱਤਾ ਡੰਡੀ। ਸਟੋਰ ਵੱਲ ਦੇਖ ਕਈ ਵਾਰ ਉਹ ਸੋਚਦਾ ਕਿ ਜੱਟ ਅਤੇ ਕਰਿਆਨਾ ਸਟੋਰ ਪ੍ਰਸ਼ਨ ਚਿੰਨ੍ਹ ਇਹ ਤਾਂ ਲਾਲਿਆਂ ਵਾਲਾ ਕੰਮ ਹੈ ਡੰਡੀ। ਪਰ ਦੁਕਾਨ ਬਹੁਤ ਵਧੀਆ ਚੱਲਣ ਲੱਗ ਪਈ ਡੰਡੀ। ਸਾਹਮਣੇ ਸੜਕ ਦੇ ਦੂਜੇ ਪਾਸੇ ਲਾਲਾ ਦੂਣੀ ਚੰਦ ਦੀ ਪੁਰਾਣੀ ਕਰਿਆਨੇ ਦੀ ਦੁਕਾਨ।